2024 ਮਾਡਲ ਵਿਸ਼ਕਰਮਾ ਤੇ 911 ਦੇ ਟਾਇਰ ਨੇ ਹੈ, BKT ਦੇ ਮਗਰਾਟ ਨੇ ਨਾਲੇ। ਤੇ ਟਰਾਲੀ ਕਿੰਨੀ ਕੁ ਬਣਾਈ ਹੈ ਬਾਈ ਹੋਰਾਂ ਨੇ? 200 ਬਣਾਈ ਹੈ ਬਾਈ। ਆਹ ਸਾਡੇ ਲਵੇ ਅੱਜ ਰੀਪਰ ਆਇਆ ਤੇ ਤੁਹਾਨੂੰ ਸਾਰੀ ਮਸ਼ੀਨ ਤੂੜੀ ਵਾਲੀ ਦਿਖਾ ਦਨੇ ਆ। ਜੇ ਕੋਈ ਮੇਰੇ ਵੀਰ ਨੇ ਲੈਣੀ ਹੋਵੇ, ਜਿੱਦਾਂ ਆਈ ਆ ਉਦਾਂ ਹੀ ਦੇ ਦਾਂਗੇ। ਠੀਕ ਹੈ, ਬਰੇਟੇ 2024 ਮਾਡਲ। ਹਾਂ, ਜੇ ਕਿਸੇ ਨੇ ਪੁਰਾਣੀ ਕਟਾਉਣੀ ਹੋਵੇ ਤਾਂ ਉਹ ਵੀ ਕੱਟ ਦਾਂਗੇ। 200 ਟਰਾਲੀ ਬਣੀ ਹੋਈ ਹੈ ਤਕਰੀਬਨ ਬਾਈ ਹੋਰਾਂ ਦੇ ਕਹਿਣ ਵਾਂਗੂ। ਤੇ ਇਹਨਾਂ ਨੇ ਕੰਬਾਈਨ ਲੈਤੀ ਆ। 61 ਇੰਚੀ ਹੈ। ਹਾਂ, ਬਣਾਈ ਕਿਹੜੀ ਹੈ ਕਹਿੰਦਾ, ਤੂੜੀ ਕਿਹੜੀ ਬਣਾਈ ਹੈ, ਉੱਗਰ ਤੋਂ ਰੰਗ ਤਾਂ ਫੇਰ ਹੀ ਉਤਰੂ ਐ। ਆ ਇਹਦੇ ਉਹ ਨੇ, ਬਾਕੀ ਸਮਾਨ ਸਾਰਾ ਓਕੇ ਹੈ ਹਨਾ। ਮਸ਼ੀਨ ਚੱਲੀ ਹੈ ਜਦੋਂ ਕੁਛ ਨਹੀਂ ਹੈਗੀ, ਇਹ ਤਾਂ ਗੱਲ ਸਹੀ ਆ। ਦੇਖੋ ਤੁਸੀਂ ਹੈ ਮਣਮਣੀਆਂ ਵੀ ਨਹੀਂ ਘਸੀਆਂ ਕਹਿੰਦਾ ਵੀ ਕਿੱਡੇ ਉੱਥੇ ਮਾੜੀ ਮੋਟੀ ਚੱਲੀ ਹੈ ਕਹਿੰਦਾ, ਸੜਕ ਦੀ ਚੱਲੀ ਹੈ ਜਿਹੜੀ ਹੈ।
ਇੱਥੇ ਆਈ ਅੱਜ ਜਾਂ ਇੱਥੋਂ ਉੱਥੇ ਗਈ ਆ ਸਾਡੇ ਪਿੰਡ।
ਅੱਛਾ ਅੱਛਾ, ਜਾਂ ਫੈਕਟਰੀ ਚੋਂ ਕਹਿੰਦਾ ਪਿੰਡ ਗਈ ਆ ਜਾਂ ਪਿੰਡੋਂ ਉਰੇ ਆਈ ਆ। ਬਾਕੀ ਤਾਂ ਖੇਤ 'ਚ ਥੋੜਾ ਬਹੁਤੀ ਚੱਲੀ ਆ, ਲੋਕਲ ਪਿੰਡ 'ਚ। ਟਾਹਣੀ 'ਚ ਬੈਠੇ ਉੱਥੇ ਹੀ ਚਲਾਈ ਆ ਹੈ, ਆਪਦੀ ਆਪਦੀ ਕਰੀ ਆ। ਤੇ ਬਾਕੀ ਜੇ ਕਟਾਉਣੀ ਹੋਵੇ ਤਾਂ ਸਾਡੇ ਨਾਲ ਸੰਪਰਕ ਕਰ ਸਕਦਾ ਕਿਸੇ ਨੇ ਵੀ। ਉੱਚਾ ਮਾਡਲ ਲੈਣੀ ਹੈ ਜਿਵੇਂ ਨਵਾਂ ਹੀ, ਤੇ ਪੁਰਾਣੀ ਕਟਾਉਣੀ ਹੈ ਉਵੇਂ ਕੱਟ ਦਾਂਗੇ। 2024 ਮਾਡਲ ਹੈ ਆ ਸੀ।
ਇਹ ਤਾਂ ਪਹਿਲੀ ਸਟੈਪ ਦੇ ਉਹੀ ਨਹੀਂ ਘਸਾਏ ਬਲੇਡ।
ਹੈ, ਪਹਿਲੀ ਸਟੈਪ ਦੇ ਬਲੇਡ ਨਹੀਂ ਘਸੇ।
ਅੰਦਰ ਉਹ ਤਾਂ ਨਵੀਂ ਪਈ ਆ।
ਉਹ ਵਿੱਚੇ ਪਈ ਆ ਇਹਦੇ?
ਇਹਦੇ ਚ ਪਈ ਹੋਈ ਆ, ਪੈਪ ਵਿੱਚ ਉਧਰਲੇ ਪਾਸੇ ਖੁੱਲਦੀ
ਅੱਛਾ, ਉਧਰਲੇ ਪਾਸੇ ਪਾਈਪ ਦੀ ਜੇ ਵਿੱਚ ਨਵੀਂ ਸਟੈਪ ਪਈ ਆ ਇਹਦੇ ਵਿੱਚ। ਪਹਿਲੀ ਸਟੈਪ ਘਸੀ ਨਹੀਂ, ਇੰਨੀ ਕੁ ਚੱਲੀ ਹੋਈ ਆ। ਬਾਕੀ ਤੁਸੀਂ ਚੈੱਕ ਕਰ ਲਿਓ ਬਰੇਟੇ ਜ਼ਿਮੀਂਦਾਰਾ ਕੰਬਾਈਨ ਸਪੇਅਰ ਪਾਰਟ ਤੇ ਖੜੀ ਆ।
ਪਤਾ ਲੱਗ ਜੂ ਫੱਟੀ ਪਾਈ ਤੋਂ।
ਹਾਂ, ਫੱਟੀ ਪਾਈ ਤੇ ਪਤਾ ਲੱਗ
ਪਤਾ ਲੱਗ ਜੂ ਵੀ ਕਿੰਨੀ ਕੁ ਚਲਾਈ ਹੈ।
ਓਕੇ ਭਰਾਵੋ, ਕਰ ਦਿਓ ਦੋਸਤ ਮਿੱਤਰਾਂ ਨੂੰ ਸ਼ੇਅਰ ਵੀਡੀਓ।